ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਕਸਬਾ ਚੁਗਾਵਾਂ ਤੋਂ ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਮੈਂਬਰ ਉਮੀਦਵਾਰ ਬੀਬੀ ਹਰਪ੍ਰੀਤ ਕੌਰ ਪਤਨੀ ਰਾਮ ਸਿੰਘ ਕਸਬਾ ਚੁਗਾਵਾਂ ਨੇ ਬਿਨਾਂ ਮੁਕਾਬਲੇ ਤੇ ਜੇਤੂ ਰਹੇ। ਇਸ ਮੌਕੇ ਜ਼ਿਲ੍ਹਾ ਪਰਿਸ਼ਦ ਚੋਣ ਲੜ ਰਹੇ ਰੇਸ਼ਮ ਸਿੰਘ ਵੜੈਚ ਵੱਲੋਂ ਜਿੱਥੇ ਰਾਮ ਸਿੰਘ ਨੂੰ ਮੁਬਾਰਕਾਂ ਦਿੱਤੀਆਂ ਗਈਆਂ, ਉੱਥੇ ਚੁਗਾਵਾਂ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਜ਼ਿਲ੍ਹਾ ਪਰਿਸ਼ਦ ਵਿੱਚ ਹੋਣ ਵਾਲਾ ਚੋਣਾਂ ਵਿੱਚ ਉਹਨਾਂ ਦਾ ਸਾਥ ਦੇਣ। ਇਸ ਮੌਕੇ ਸਰਪੰਚ ਨਿਸ਼ਾਨ ਸਿੰਘ ਕੋਟਲਾ ਡੂਮ, ਸਾਬਕਾ ਸਰਪੰਚ ਚੰਦਨਦੀਪ ਸਿੰਘ ਸੰਧੂ, ਸਰਪੰਚ ਲਾਲੀ ਸਰਾਂਗੜਾ, ਗੁਰਵਿੰਦਰ ਸਿੰਘ, ਸਾਹਿਬ ਸਿੰਘ, ਸੁਰਜੀਤ ਸਿੰਘ, ਕਰਨਪ੍ਰੀਤ ਸਿੰਘ, ਹਰਭਜਨ ਸਿੰਘ ਨੰਬਰਦਾਰ, ਗੁਰਬੀਰ ਸਿੰਘ, ਬਲਜੀਤ ਸਿੰਘ ਪੰਚ, ਸ਼ਿਵ ਕੁਮਾਰ, ਭੁਪਿੰਦਰ ਸਿੰਘ, ਸੁਰਜੀਤ ਸਿੰਘ, ਬਿਕਰਮਜੀਤ ਸਿੰਘ, ਹਰਗੋਬਿੰਦ ਸਿੰਘ, ਬਲਵਿੰਦਰ ਸਿੰਘ, ਹਰਪਾਲ ਸਿੰਘ, ਜਗੀਰ ਸਿੰਘ ਸਮੇਤ ਕਈ ਇਲਾਕਾ ਨਿਵਾਸੀ ਇਸ ਮੌਕੇ ਹਾਜ਼ਰ ਸਨ।
ਚਲੋ, ਚਲੋ। ਆਈ, ਆਈ ਜਾਓ। ਚੱਲ, ਚੱਲ, ਇੱਥੇ ਆ ਜਾਓ। ਚਲੋ ਜੀ, ਹਾਂ। ਚਲੋ।
ਫੋਟੋ ਵਧੀਆ ਲਾਉਣੀ ਮੇਰੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੇਰੇ ਨਾਲ ਮੁਕਾਬਲਾ ਕੋਈ ਮਤਲਬ ਕਾਗਜ਼ ਨਹੀਂ ਰੱਖਿਆ, ਮੈਨੂੰ ਸਰਬਸੰਮਤੀ ਨਾਲ ਬਣਾ ਦਿੱਤਾ ਵਾ। ਤੇ ਦੂਜੀ ਗੱਲ, ਮੈਂ ਧੰਨਵਾਦ ਭਾਜੀ ਹੋਣਾਂ ਦਾ ਕਰਦਾ ਵਾਂ। ਤੇ ਇਹਨਾਂ ਨੂੰ ਹੁਣ ਆਪਾਂ ਵੱਧ ਤੋਂ ਵੱਧ ਲੀਡ ਨਾਲ ਜਿਤਾਈਏ ਤੇ ਪਿੰਡ ਦੇ ਵਿੱਚ ਕੰਮ ਕਰਾਈਏ। ਤੇ ਇਹ ਸਾਨੂੰ ਇੱਕ ਮੌਕਾ ਦਿਓ, ਜੇ ਅਸੀਂ ਮਾੜੇ ਕੰਮ ਕਰਾਂਗੇ ਜਾਂ ਨਹੀਂ ਕੰਮ ਕਰਾਂਗੇ, ਫਿਰ ਨਾ ਦਿਓ ਮੌਕਾ। ਇੱਕ ਵਾਰ ਸਾਨੂੰ ਮੌਕਾ ਦਿਓ ਤੇ ਚੰਗੀ ਵਧੀਆ ਲੀਡ ਨਾਲ ਜਿਤਾਓ, ਫਿਰ ਅਸੀਂ ਅਗਾੜੀ ਜੇ ਆਪਾਂ ਕੁਝ ਕਰਾਂਗੇ ਤੇ ਵੋਟ ਮੰਗਾਂਗੇ, ਨਹੀਂ ਤੇ ਨਹੀਂ ਮੰਗਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੁਗਾਵਾਂ ਵਿਖੇ ਆਏ ਆ। ਇੱਕ ਤੇ ਰਾਮ ਸਿੰਘ ਹੋਣਾਂ ਨੂੰ ਬਹੁਤ ਬਹੁਤ ਵਧਾਈ, ਇਹ ਬਲਾਕ ਸੰਮਤੀ ਮੈਂਬਰ ਬਣ ਚੁੱਕੇ ਨੇ। ਅੱਗੇ ਜਿਹੜੇ ਵੀ ਬੰਦੇ ਸੀ, ਉਹਨਾਂ ਨੇ ਕਾਗਜ਼ ਵਾਪਸ ਲੈ ਲਏ ਆ ਸਾਰਿਆਂ ਨੇ। ਦੇਖੋ, ਇੱਕ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਮੈਂ ਖੁਦ ਆਪ ਖੜਾ ਆ ਇੱਥੋਂ ਚੁਗਾਵਾਂ ਜ਼ੋਨ ਤੋਂ। ਸਾਰੇ ਲੋਕਾਂ ਨੂੰ ਇਹੋ ਅਪੀਲ ਆ ਕਿ ਇੱਕ ਵਾਰੀ ਆਪਾਂ ਵੋਟ ਪਾਈਏ, ਮੌਕਾ ਦਿਓ। ਪੁਰਾਣੇ ਲੀਡਰਾਂ ਨੂੰ ਅਸੀਂ ਵੇਖਿਆ, 163 ਪਿੰਡ ਆ ਰਾਜਾਸਾਂਸੀ ਦੇ, ਹਜੇ ਤੱਕ ਲੋਕ ਗਲੀਆਂ ਨਾਲੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਹੀ ਉਲਝੇ ਆ। ਇੰਨੀ ਇਹ ਲੀਡਰਾਂ ਨੂੰ ਪੁਰਾਣਿਆਂ ਨੂੰ ਸ਼ਰਮ ਨਹੀਂ ਆਈ, ਇਹਨਾਂ ਨੇ ਆਪਣੇ ਘਰ ਬਣਾ ਲਏ ਆ ਕਿੱਲਾ ਕਿੱਲਾ, ਡੇਢ ਡੇਢ ਕਿੱਲੇ ਜ਼ਮੀਨਾਂ ਤੋਂ ਅੱਜ ਹਜ਼ਾਰਾਂ ਕਰੋੜਾਂ ਦੀਆਂ ਜਾਇਦਾਦਾਂ।